ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈ, ਇਸ ਦੇ ਵਿੱਚ ਆਪਾਂ ਜਿਹੜੀ ਅੱਜ ਗੱਲਬਾਤ ਕਰਨ ਜਾ ਰਹੇ ਹਾਂ ਦੋਸਤੋ, ਉਹ vitamin H ਦੇ ਸੰਬੰਧ ਵਿੱਚ ਹੈਗੀ ਆ। ਸੋ ਕਿਸਾਨ ਵੀਰ, ਹਰ ਕੋਈ ਚਾਹੁੰਦਾ ਹੈਗਾ ਵੀ ਉਸਦਾ ਜਿਹੜਾ ਪਸ਼ੂ ਆ, ਗਾਂ, ਮੱਝ, ਬੱਕਰੀ, ਬਹੁਤ ਜ਼ਿਆਦਾ ਦੁੱਧ ਦੇਵੇ ਅਤੇ ਹਵਾਨਾ ਵੀ ਜਿਹੜਾ ਬਹੁਤ ਵਧੀਆ ਅਤੇ ਵੱਡਾ ਦਿਖਾਈ ਦੇਵੇ। ਅਤੇ ਦੋਸਤੋ, ਉਹਦੇ ਲਈ ਜਿਹੜੇ ਮੇਰੇ ਕਿਸਾਨ ਵੀਰ ਨੇ, ਬਹੁਤ ਤਰ੍ਹਾਂ ਦੇ ਆਪਾਂ ਉਪਰਾਲੇ ਕਰਦੇ ਰਹਿੰਦੇ ਹਾਂ, ਜਿੱਦਾਂ ਕਿ vitamin H ਦੀ ਵਰਤੋਂ ਵੀ ਆਪਾਂ ਕਰਦੇ ਹਾਂ। ਸੋ ਦੋਸਤੋ, ਜਿਹੜਾ vitamin H ਆ, ਇਸ ਦਾ ਜਿਹੜਾ ਨਾਮ ਦੋਸਤੋ ਬਾਇਓਟੀਨ ਹੈਗਾ, ਜੋ ਬਹੁਤ ਪ੍ਰਕਾਰ ਸੀਰਪ ਜਾਂ ਇੰਜੈਕਸ਼ਨ ਫਾਰਮ ਦੇ ਵਿੱਚ ਮਿਲਦਾ ਹੈ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਅਜਿਹਾ ਜਿਹੜਾ ਫਾਰਮੂਲਾ ਦੱਸਣ ਜਾ ਰਿਹਾ, ਜੋ ਤੁਸੀਂ ਘਰੇਲੂ ਤਿਆਰ ਕਰ ਸਕਦੇ ਹੋ। ਜੀ ਹਾਂ, ਘਰ ਦੇ ਵਿੱਚ ਦੋਸਤੋ ਉਹਨਾਂ ਚੀਜ਼ਾਂ ਦੀ ਵਰਤੋਂ ਕਰਕੇ ਅਸੀਂ vitamin H ਬਣਾ ਸਕਦੇ ਹਾਂ। ਸੋ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਉਹਨਾਂ ਵੀਰਾਂ ਨੂੰ ਰਿਕੁਐਸਟ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਦੋਸਤੋ, ਤਾਂ ਜੋ ਇਦਾਂ ਦੀਆਂ ਨੌਲੇਜੇਬਲ ਜਿਹੜੀਆਂ ਗੱਲਾਂ ਜਾਂ ਵੀਡੀਓ ਦੇਖਣ ਦੇ ਲਈ। ਸੋ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਦੋਸਤੋ, ਘਰ ਦੇ ਵਿੱਚ ਜੇਕਰ ਸਾਨੂੰ vitamin H ਬਣਾਉਣਾ ਹੈਗਾ, ਯਾਨੀ ਬਾਇਓਟੀਨ ਬਣਾਉਣਾ ਹੈਗਾ, ਸੋ ਉਸ ਲਈ ਅਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਵਰਤੋਂ ਕਰਨੀ ਆ। vitamin H ਬਣਾਉਣ ਲਈ ਦੋਸਤੋ ਜਿਹੜੀਆਂ ਚੀਜ਼ਾਂ ਆਪਾਂ ਲੈਣ ਵਾਲੇ ਆ, ਉਸ ਵਿੱਚ ਬਾਇਓਟੀਨ ਦੀ ਮਾਤਰਾ ਬਹੁਤ ਵਧੀਆ ਹੁੰਦੀ ਹੈ। ਇਹ ਦੇਣ ਦੇ ਨਾਲ ਜ਼ਰੂਰੀ ਨਹੀਂ ਕਿ ਪਸ਼ੂ ਨੂੰ vitamin H ਹੀ ਮਿਲੇਗਾ, ਇਸ ਦੇ ਨਾਲ ਨਾਲ ਕਈ ਪ੍ਰਕਾਰ ਦੇ ਵਿਟਾਮਿਨ, ਮਿਨਰਲ, ਪ੍ਰੋਟੀਨ ਆਦਿ ਵੀ ਮਿਲਣਗੇ। ਅੱਜ ਜੋ ਫਾਰਮੂਲਾ ਹੈਗਾ ਦੋਸਤੋ, ਉਸ ਵਿੱਚ ਪਹਿਲੀ ਚੀਜ਼ ਦੀ ਜੇਕਰ ਆਪਾਂ ਗੱਲ ਕਰੀਏ, ਜਿਹੜੀ ਚੀਜ਼ ਪਹਿਲੀ ਆਪਾਂ ਲਵਾਂਗੇ ਉਹ ਹੈਗੇ ਨੇ ਜੌਂ। ਜੌਂ ਬਹੁਤ ਵਧੀਆ ਜਿਹੜਾ ਬਾਇਓਟੀਨ ਦਾ ਦੋਸਤੋ ਸਰੋਤ ਹੈਗਾ। ਇਸ ਤੋਂ ਇਲਾਵਾ ਦੋਸਤੋ ਦੂਜੀ ਚੀਜ਼ ਮੱਕਾ, ਤੀਜੇ ਨੰਬਰ 'ਤੇ ਅਸੀਂ ਸੋਇਆਬੀਨ ਲਵਾਂਗੇ। ਚੌਥੀ ਚੀਜ਼ ਜਿਹੜੀ ਹੈਗੀ ਦੋਸਤੋ, ਉਹ ਹੈਗਾ ਚੌਲਾਂ ਦਾ ਛਿਲਕਾ ਜਾਂ ਰਾਈਸ ਪਾਲਿਸ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਸੋ ਪੰਜਵੀਂ ਚੀਜ਼ ਜਿਹੜੀ ਆਪਾਂ ਲੈਣੀ ਹੈ ਦੋਸਤੋ, ਉਹ ਹੈਗੀ ਹੈ ਜਈ, ਓਟਸ। ਅਤੇ ਜਿਹੜੀ ਛੇਵੀਂ ਚੀਜ਼ ਆ ਅਤੇ ਅਖੀਰਲੀ ਆ, ਉਹ ਹੈਗੇ ਸੂਰਜਮੁਖੀ ਦੇ ਬੀਜ। ਸੂਰਜਮੁਖੀ ਦੇ ਜਿਹੜੇ ਬੀਜ ਹੈ ਦੋਸਤੋ, ਉਸ ਨੂੰ ਇਹਨਾਂ ਪੰਜਾਂ ਵਿੱਚ ਚੰਗੀ ਤਰ੍ਹਾਂ ਮਿਲਾਉਣਾ ਹੈਗਾ ਮਿਕਸ ਕਰਕੇ। ਫਾਰਮੂਲਾ ਦੋਸਤੋ ਆਪਾਂ ਕਿਵੇਂ ਤਿਆਰ ਕਰਨਾ ਹੈਗਾ? ਪਹਿਲੀ ਜਿਹੜੀ ਚੀਜ਼ ਆਪਾਂ ਲਈਏ ਜੌਂ। ਜੌਂ ਨੂੰ ਦੋਸਤੋ ਚੰਗੀ ਤਰ੍ਹਾਂ ਪੀਸ ਲੈਣਾ, ਮੱਕੇ ਨੂੰ ਵੀ ਇਸੇ ਤਰ੍ਹਾਂ ਬਿਲਕੁਲ ਚੰਗੀ ਤਰ੍ਹਾਂ ਪਾਊਡਰ ਫਾਰਮ ਦੇ ਵਿੱਚ ਬਣ ਜੂਗਾ ਦੋਸਤੋ, ਪਾਊਡਰ ਦੀ ਤਰ੍ਹਾਂ ਜਿਹੜਾ ਬਿਲਕੁਲ ਪੀਸਣਾ ਹੈਗਾ। ਸੋਇਆਬੀਨ ਨੂੰ ਵੀ ਚੰਗੀ ਤਰ੍ਹਾਂ ਪੀਸਾਂਗੇ, ਚੌਲਾਂ ਦੇ ਛਿਲਕੇ ਆ ਜਿਹੜੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਪੀਸ ਲਵਾਂਗੇ, ਜਈ ਨੂੰ ਵੀ ਚੰਗੀ ਤਰ੍ਹਾਂ ਪੀਸ ਲਵਾਂਗੇ।
ਸਭ ਨੂੰ ਪੀਸ ਕੇ ਦੋਸਤੋ ਬਰੀਕ ਪਾਊਡਰ ਬਣਾ ਲਵਾਂਗੇ। ਫਿਰ ਮਾਤਰਾ ਆਪਾਂ ਕਿੰਨੀ ਕਿੰਨੀ ਲੈਣੀ ਹੈ ਇਹਨਾਂ ਸਭ ਦੀ, ਉਹ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਜਿਹੜੇ ਜੌਂ ਆ ਦੋਸਤੋ 5 ਕਿਲੋ ਲੈਣੇ ਆ, ਮੱਕਾ 5 ਕਿਲੋ ਲੈਣਾ ਹੈ, ਸੋਇਆਬੀਨ 5 ਕਿਲੋ ਲੈਣੀ ਆ, ਚੌਲਾਂ ਦਾ ਛਿਲਕਾ ਜਿਹੜਾ ਹੈਗਾ ਉਹ ਵੀ 5 ਕਿਲੋ ਲੈਣਾ। ਜਿਹੜੀ ਜਈ ਆ ਦੋਸਤੋ, ਓਟਸ ਆ, ਉਹ ਲੈਣਾ 4 ਕਿਲੋ, ਸੂਰਜਮੁਖੀ ਦੇ ਬੀਜ 1 ਕਿਲੋ ਲੈਣੇ ਆ। ਤੇ ਟੋਟਲ ਇਹਨਾਂ ਦੀ ਜਿਹੜੀ ਮਾਤਰਾ ਹੈਗੀ ਏ ਉਹ ਬਣ ਜੂਗਾ 25 ਕਿਲੋ। 25 ਕਿਲੋ ਦੋਸਤੋ ਜਿਹੜਾ ਆਪਣੇ ਕੋਲ ਡੋਜ਼ ਬਣ ਜਾਣੀ ਹੈ ਇਹ ਟੋਟਲ vitamin H। ਸੋ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਸ ਨੂੰ ਤੁਸੀਂ ਆਪਣੀ ਫੀਡ ਦੇ ਵਿੱਚ ਵੀ ਮਿਲਾ ਸਕਦੇ ਹੋ। ਕੋਈ ਵੱਖਰਾ ਦੇਣ ਦੀ ਦੋਸਤੋ ਲੋੜ ਨਹੀਂ ਹੈਗੀ ਵੀ ਜਿਹੜਾ ਇਹ ਤੁਹਾਨੂੰ ਲੱਗੇ ਵੀ ਅੱਜ ਆਪਾਂ ਦੇ ਦਿੱਤਾ, ਕੱਲ੍ਹ ਨੂੰ ਭੁੱਲ ਜਾਂਗੇ। ਸੋ ਦੋਸਤੋ ਤੁਸੀਂ ਜਿਹੜੀ ਆ ਨੋਰਮਲ ਫੀਡ ਆਪਾਂ ਡੇਲੀ ਦੀ ਯੂਜ਼ ਕਰਦੇ ਹਾਂ ਆਪਣੇ ਪਸ਼ੂਆਂ ਦੇ ਲਈ, ਉਹਨਾਂ ਦੇ ਵਿੱਚ ਤੁਸੀਂ ਇਸ ਨੂੰ ਮਿਕਸ ਕਰ ਸਕਦੇ ਹੋ, ਇਸ ਡੋਜ਼ ਨੂੰ, ਇਸ ਫਾਰਮੂਲੇ ਨੂੰ। ਤੇ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ ਗੀ, ਘਰੇਲੂ ਚੀਜ਼ਾਂ ਨੇ, ਕਰਿਆਨੇ ਤੋਂ ਹਰ ਇੱਕ ਜਗ੍ਹਾ ਤੋਂ ਜਿਹੜੀਆਂ ਆਸਾਨੀ ਨਾਲ ਤੁਹਾਨੂੰ ਮੁਹੱਈਆ ਹੋ ਜਾਣਗੀਆਂ। ਸੋ ਦੋਸਤੋ ਜਿਹੜਾ ਪਸ਼ੂ ਗੱਭਣ ਹੈਗਾ ਉਹਨੂੰ ਤੁਸੀਂ 1 ਤੋਂ 1.5 ਮਹੀਨਾ ਪਹਿਲਾਂ ਇਸ ਦੀ ਜਿਹੜੀ ਵਰਤੋਂ ਕਰ ਸਕਦੇ ਹੋ, ਦੇ ਸਕਦੇ ਹੋ। ਇਸ ਦੇ ਨਾਲ ਜਿਹੜਾ ਪਸ਼ੂ ਸੂਇਆ ਹੈ ਉਸ ਨੂੰ ਵੀ ਦੇ ਸਕਦੇ ਹੋ, ਕੋਈ ਘਬਰਾਉਣ ਵਾਲੀ ਗੱਲ ਹੈਗੀ ਨਹੀਂ ਗੀ। ਸੋ ਦੋਸਤੋ ਜਿਹੜੇ ਪਸ਼ੂ ਤਕਰੀਬਨ 9ਵੇਂ ਮਹੀਨੇ 8ਵੇਂ ਮਹੀਨੇ ਦੇ ਵਿੱਚ ਗੱਭਣ ਹਨ ਉਹਨਾਂ ਨੂੰ ਤੁਸੀਂ ਦੇ ਸਕਦੇ ਹੋ। ਸੂਣ ਤੋਂ ਬਾਅਦ ਵੀ ਤੁਸੀਂ ਇਹ ਫਾਰਮੂਲਾ ਦੋਸਤੋ ਲਾਗੂ ਰੱਖ ਸਕਦੇ ਹੋ, ਕਿਉਂਕਿ ਇਹਨੇ ਜਿਹੜਾ ਹੈ ਦੁੱਧ ਦੀ ਮੇਨਟੇਨੈਂਸ ਆ, ਜਿਹੜੀ ਦੁੱਧ ਦੀ ਪੈਦਾਵਾਰ ਆ ਦੋਸਤੋ, ਉਹ ਇਸ ਫਾਰਮੂਲੇ ਨੇ ਬਣਾ ਕੇ ਰੱਖਣੀ ਆ। ਜਿਹੜੀਆਂ ਸਾਨੂੰ ਬਾਜ਼ਾਰੂ ਜਾਂ ਮੈਡੀਕਲ ਦੇ ਵਿੱਚੋਂ ਇਹ ਚੀਜ਼ਾਂ ਮਿਲਦੀਆਂ ਨੇ, ਫਾਰਮਾਂ ਮਿਲਦੀਆਂ ਨੇ vitamin H ਦੀਆਂ, ਚਾਹੇ ਇੰਜੈਕਸ਼ਨ ਦੇ ਰੂਪ 'ਚ ਆ, ਚਾਹੇ ਉਹ ਲਿਕੁਇਡ ਦੇ ਰੂਪ ਦੇ ਵਿੱਚ ਹੈਗੀ ਆ। ਸੋ ਦੋਸਤੋ ਇਹ ਜਿਹੜੀ ਘਰੇਲੂ ਆ ਇੱਕ ਫੀਡ ਦੀ ਤਰ੍ਹਾਂ ਬਿਲਕੁਲ ਬਣ ਕੇ ਜਿਹੜੀ ਤਿਆਰ ਹੋ ਜੂਗੀ ਅਤੇ ਪਸ਼ੂਆਂ ਨੂੰ ਦੋਸਤੋ ਵਧੀਆ ਜਿਹੜਾ ਬਾਇਓਟੀਨ ਵੀ ਮਿਲੇਗਾ ਅਤੇ ਪਸ਼ੂ ਇੱਕਦਮ ਜਿਹੜੇ ਹੈਲਦੀ ਵੀ ਰਹਿਣਗੇ। ਸੋ ਬਹੁਤ ਵਧੀਆ ਚੰਗਾ ਸਰੋਤ ਹੈਗਾ, ਜੇਕਰ ਤੁਸੀਂ ਯੂਜ਼ ਕਰਦੇ ਹੋ ਤਾਂ ਬਹੁਤ ਵਧੀਆ ਹੈਗਾ। ਬਾਕੀ ਜਿਹੜੇ ਮੇਰੇ ਵੀਰਾਂ ਨੂੰ ਨਹੀਂ ਸੀ ਪਤਾ ਗਾ, ਉਹ ਤੁਸੀਂ ਜ਼ਰੂਰ ਇਸ ਜਿਹੜੇ ਫਾਰਮੂਲੇ ਤੋਂ ਲਾਭ ਉਠਾ ਸਕਦੇ ਹੋ ਅਤੇ ਅੱਗੇ ਵਧੇਰੇ ਵੀਰਾਂ ਨਾਲ ਜਿਹੜਾ ਸ਼ੇਅਰ ਵੀ ਕਰ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।